ਘਰ ਕਿਹੜਾ ਤੁਹਾਡਾ?
ਛੱਡ ਦਿਓ ਤੁਸੀਂ, ਛੱਡ ਦਿਓ, ਛੱਡ ਦਿਓ। ਮਾਤਾ ਚੱਕ ਯਾਰ, ਇੱਕ ਮਿੰਟ ਪਲੀਜ਼।
ਕਰ ਲਓ, ਕਰ ਲਓ, ਕੋਈ ਗੱਲ। ਤੁਸੀਂ ਤਾਂ ਪਾਸੇ ਹੋ ਜਾਓ।
ਮਾਤਾ, ਮਸਲਾ ਕੀ ਆ?
ਉਹ ਮਾਤਾ ਜੀ, ਇੱਕ ਮਿੰਟ ਕਰ ਲੈਂਦੇ ਬੁਲਾ।
ਬਾਹਰ ਦਾ ਮਸਲਾ ਹੈ, ਬਾਹਰ ਦਾ ਕਬਜ਼ਾ ਲੈਂਦੇ ਆ ਤੇ ਸਾਨੂੰ ਕੋਈ ਕੀਮਤ ਨਹੀਂ ਪੂਰੀ ਮਿਲੀ। ਸਾਡੇ ਘਰ ਮੱਲੋ ਮੱਲੀ ਢਾਉਂਦੇ ਆ ਜੀ।
ਕੋਈ ਨਹੀਂ, ਛੱਡ ਦੇ ਯਾਰ।
ਇਹ ਸਾਡੇ ਘਰ ਢਾਉਂਦੇ ਆ ਕਿ ਸਾਡੇ ਕਬਜ਼ਾ ਕਰਦੇ ਸਾਡੇ ਘਰਾਂ ਤੇ ਵਾਹਣ ਦੇ।
ਅੱਜ ਕੀ ਹੋਇਆ? ਅੱਜ ਕੀ ਹੋਇਆ?
ਅੱਜ ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਹੈ ਤੜਕੇ ਦੀ ਨੇਰੇ ਦੀ ਚਾਰ ਵਜੇ ਦੇ ਦੀ ਜੀ। ਬਹੁਤ ਧੱਕਾਸ਼ਾਹੀ ਚੱਲ ਰਹੀ ਹੈ, ਬਹੁਤ ਪੁੱਛ ਆ ਰਹੀ ਹੈ ਸਾਡੇ ਬੁੜੀਆਂ ਹੈ।
ਪੁਲਿਸ ਨੇ ਅਰੈਸਟ ਕਰਿਆ ਤੁਹਾਨੂੰ?
ਹਾਂ, ਆ ਲੈ ਕੇ ਗੱਡੀਆਂ ਭਰ ਕੇ ਆ ਤਾਂ ਕਰੀ ਜਾਂਦੇ ਆ ਜੀ, ਕਰੀ ਜਾਂਦੇ ਆ। ਲੈ ਕੇ ਗੱਡੀਆਂ ਭਰ ਕੇ ਸਾਡੀ ਧੂਕੜੀ ਕਰਕੇ ਜੀ, ਇਹ ਲੈ ਕੇ ਗੱਡੀਆਂ ਭਰ ਕੇ।
ਕਿੰਨੇ ਕੁ ਬੁੜੀਆਂ ਬੰਦੇ?
ਬੁੜੀਆਂ ਬੰਦੇ ਸਾਰੇ ਸਾਰੇ ਕੋਠਿਆਂ ਦੇ ਸਾਡੇ ਘਰੇ ਸਾਡੇ।
ਵੱਧ ਤੋਂ ਵੱਧ ਇੱਥੇ ਪਹੁੰਚਣ। ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਆ ਸਾਡੇ ਕੋਠੀਆਂ ਦੇ, ਸਾਡੇ ਗੈਰ ਮੁਲਕਾਂ ਦੇ। ਸਾਨੂੰ ਅਸੀਂ ਆ ਪੈਸੇ ਨਹੀਂ ਚੱਕੇ ਤੇ ਸਾਨੂੰ ਚੱਕ ਚੱਕ ਬੁੜੀਆਂ ਨੂੰ ਲਿਜਾ ਰਹੇ ਆ ਇਹ। ਸਾਡੇ ਉਹ ਗੱਲ ਕੇਸ ਪੱਟੇ ਇਹਨਾਂ ਨੇ, ਸਾਡੀਆਂ ਕੁੜਤੀਆਂ ਗ- ਕ- ਚੱਕੀਆਂ ਇਹਨਾਂ ਨੇ। ਇਹਨਾਂ ਨੇ ਪ੍ਰਸ਼ਾਸਨ ਨੇ ਸਾਡੇ ਨਾਲ ਬਹੁਤ ਧੱਕਾ ਕਰਿਆ। ਵੱਧ ਤੋਂ ਵੱਧ ਇੱਥੇ ਆ ਕੇ ਪਹੁੰਚੋ।
ਕਿਹੜੀ ਗੱਲ ਤੋਂ ਪ੍ਰਸ਼ਾਸਨ ਆਇਆ? ਕੀ ਰੌਲਾ ਕੀ ਹੈ? ਕਿਸ ਗੱਲ ਦਾ ਰੌਲਾ ਹੈ?
ਰੌਲਾ ਜੀ ਸਾਡਾ ਇਹੀ ਹੈ, ਸਾਨੂੰ ਉਹ ਵੱਧ ਤੋਂ ਵੱਧ ਜ਼ਮੀਨ ਦਾ ਮੁਆਵਜ਼ਾ ਦੇ ਨਹੀਂ ਰਹੇ ਇਹ। ਸਾਰੀ ਗੱਲ ਸਾਡੀ ਟੇਬਲ ਤੇ ਡੀਸੀ ਸਾਹਿਬ ਨਾਲ ਹੋਈ ਆ। ਇਹਨਾਂ ਨੇ ਇਹੋ ਗੱਲ ਸਾਡੇ ਕੋਈ ਪੈਸਾ ਉਹ ਦਿੱਤਾ ਨਹੀਂ ਹੈਗਾ। ਨਾ ਤਾਂ ਸਾਡੇ ਗ- ਸਾਡੇ ਗ- ਜਿਹੜੇ ਹੈਗੇ ਆ ਇਹ ਦਿੱਤੇ ਆ ਪੈਸੇ, ਪੰਦਰਾਂ ਲੱਖ ਰੁਪਈਆ ਸਾਡਾ ਵਧਾਇਆ, ਪੰਦਰਾਂ ਤੋਂ ਸਾਨੂੰ ਸੱਤ ਦਿੱਤਾ। ਜਿੱਦੇ ਸਾਡੇ ਕਬਜ਼ੇ ਕਰ ਲਏ, ਸਾਨੂੰ ਪੈਸਾ ਕੌਣ ਦੇਊਗਾ?
ਅੱਜ ਕਿੰਨੇ ਕੁ ਵਜੇ ਫੋਰਸ ਆਈ ਹੈ ਤੇ ਕਿਸ ਤਰ੍ਹਾਂ ਤੁਹਾਨੂੰ ਫਿਰ ਇਹਨਾਂ ਨੇ?
ਸਵੇਰ ਪੰਜ ਵਜੇ।
ਸਵਾ ਪੰਜ ਵਜੇ ਆਈ ਹੈ ਜੀ।
ਸਾਨੂੰ ਸੁੱਤੇ ਨੂੰ।
ਬਿੰਦਰ ਕੌਰ।
ਅੱਛਾ, ਅੱਜ ਇਹ ਜਿਹੜੀ ਇਹ ਹਾਲਾਤ, ਐਡੀ ਫੋਰਸ ਲੱਗੀ ਵੀ ਹੈ, ਕੀ ਹੋਇਆ, ਕੀ ਕਹਿਣਾਗਾ ਤੁਹਾਡਾ ਤੇ ਪ੍ਰਸ਼ਾਸਨ ਕੀ ਕਹਿ ਰਿਹਾ ਹੈਗਾ?
ਅਸੀਂ ਜ਼ਮੀਨ ਦੇ ਵੀ ਨਹੀਂ ਪੈਸੇ ਚੱਕੇ, ਅ ਸਾਡੀ ਕੋਠੀ ਦਾ ਵੀ ਰੌਲਾ, ਸਾਨੂੰ ਪੈਸੇ ਨਹੀਂ ਮਿਲ ਰਹੇ। ਠੀਕ ਹੈ, ਤੇ ਬਾਕੀ ਸਿਰੇ ਹੁਣ ਮੇਰੇ ਬੇਟੇ ਤਾਂ ਜਿਹੜੇ ਹੋਏ ਆ, ਕੋਈ ਹੱਲ ਨਹੀਂ ਕਰ ਰਹੇ।
ਕਿੰਨੇ ਬੇਟੇ ਆ ਤੁਹਾਡੇ ਤਾਰੀ ਚ ਤਾਂ?
ਮੇਰੇ ਦੋ ਬੇਟੇ।
ਕਿੰਨਾ ਮੁਆਵਜ਼ਾ ਦੇ ਰਹੇ ਸੀ ਤੇ ਤੁਹਾਡੀ ਕੀ ਮੰਗ ਸੀ?
ਸਾਡੇ ਇੱਕ ਇੱਕ ਘੱਟ ਸੱਠ ਲੱਖ ਰੁਪਏ ਸੀ ਕੋਠੀ ਦਾ।
ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਥੇਬੰਦੀ ਦੀ ਔਰਤਾਂ ਦੀ ਆਗੂ ਵਰਗ ਦੀ ਆਗੂ ਬੋਲ ਰਹੀ ਹਾਂ ਔਰਤਾਂ ਦੀ। ਇਹਨਾਂ ਦਾ ਮਸਲਾ ਇਹ ਹੈ ਜੀ, ਇਹ ਮਤਲਬ ਕੁਛ ਘਰਾਂ ਨੇ ਤਾਂ ਜਿਹੜੀ ਜ਼ਮੀਨ ਆਉਂਦੀ ਹੈ ਇਹ ਭਾਰਤ ਮਾਲਾ ਪ੍ਰੋਜੈਕਟ ਵਾਲੀ, ਉਹਨਾਂ ਨੇ ਪੈਸੇ ਚੱਕੇ। ਜਿਹੜਾ ਇਹ ਅੱਜ ਵਾਲਾ ਮਸਲਾ, ਇਹ ਫੈਮਿਲੀ ਨੇ ਪੈਸੇ ਹਜੇ ਇੱਕ ਰੁਪਈਆ ਵੀ ਨਹੀਂ ਲਿਆ ਹੈਗਾ ਤੇ ਇਹ ਧੱਕੇ ਨਾਲ ਅੱਜ ਮਤਲਬ ਕਿ ਆਪਦੇ ਉਹ ਲੈ ਆਏ ਸਾਰੇ ਸਾਧਨ ਜੋ ਵੀ ਆਪਦੀਆਂ ਮਿੱਟੀ ਸਿੱਟਣ ਵਾਸਤੇ ਆਏ ਸੀਗੇ ਤੇ ਇਹਨਾਂ ਨੇ ਸਵੇਰੇ ਚਾਰ ਸਾਢੇ ਚਾਰ ਵਜੇ ਆ ਕੇ ਇਹਨਾਂ ਘਰਾਂ ਨੂੰ ਦੱਬ ਲਿਆ। ਸਾਨੂੰ ਜਦੋਂ ਪਤਾ ਲੱਗਿਆ ਵੀ ਅਸੀਂ ਫਿਰ ਪਹੁੰਚੇ। ਇਹਨਾਂ ਘਰਾਂ ਦੀ ਇਹੀ ਮੰਗ ਹੈ ਵੀ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ ਤੇ ਫਿਰ ਆਪਦੀ ਜੋ ਵੀ ਮਤਲਬ ਆ ਕਾਰਵਾਈ ਕਰ ਲੈਣ। ਪਰ ਜਿਹੜਾ ਪੁਲਿਸ ਪ੍ਰਸ਼ਾਸਨ ਆ ਇੱਥੇ ਹਜ਼ਾਰਾਂ ਦੀ ਤਾਦਾਦ 'ਚ ਪਹੁੰਚਿਆ ਹੋਇਆ ਤੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਧੱਕੇਸ਼ਾਹੀ ਕੀਤੀ ਤੇ ਅੱਗੇ ਵਧ ਰਹੇ ਸੀਗੇ, ਜਦ ਕਿ ਉਹਨਾਂ ਨੂੰ ਕੋਈ ਮੁਆਵਜ਼ਾ ਵੀ ਨਹੀਂ ਮਿਲਿਆ ਹੈ, ਇੱਕ ਰੁਪਈਆ ਵੀ ਨਹੀਂ ਲਿਆ ਉਹ ਕ- ਪਰਿਵਾਰ ਨੇ। ਉਹਨਾਂ ਨਾਲ ਉਹਨਾਂ ਦੇ ਹੱਥਾਂ ਤੇ ਜ਼ਖਮ ਵੀ ਹੋ ਗਏ, ਲਾਠੀ ਚਾਰਜ ਕੀਤਾ, ਪਤਾ ਨਹੀਂ ਉਹਨਾਂ ਨੂੰ ਬੱਸਾਂ ਨਾਲ ਚੱਕ ਚੱਕ ਕੇ ਮਾਰਿਆ। ਭੈਣਾਂ ਨਾਲ ਵੀ ਬਹੁਤ ਧੱਕਾ ਹੋਇਆ, ਇੱਕ ਦੋ ਭੈਣਾਂ ਗੁੰਮ ਵੀ ਹੋ ਗਈਆਂ। ਬਜ਼ੁਰਗ ਸੀਗੇ, ਹਾਰਟ ਦੇ ਮਰੀਜ਼ ਸੀਗੇ। ਮੈਂ ਕਿਹਾ ਵੀ।
ਵੀ ਚਲੋ ਬਜ਼ੁਰਗਾਂ ਨੂੰ ਤੁਸੀਂ ਨਾਲ ਲੈ ਕੇ ਜਾਓ, ਅਸੀਂ ਜਾਂਦੇ ਹਾਂ। ਫਿਰ ਇਹਨਾਂ ਨੇ ਸਾਨੂੰ ਧੱਕੇ ਨਾਲ ਬੱਸਾਂ 'ਚ ਸੱਟ ਸੱਟ ਕੇ ਲੈ ਗਏ ਸੀ। ਹੁਣ ਸਾਡੇ ਮੁੰਡੇ ਆ ਜਿਹੜੇ ਉਹ ਟਾਵਰ 'ਤੇ ਚੜ੍ਹੇ ਹੋਏ ਆ, ਤਾਂ ਕਰਕੇ ਇਹ ਸਾਨੂੰ ਮੋੜ ਕੇ।
ਕੋਈ ਪਹੁੰਚਿਆ ਹੁਣ ਇੱਥੇ?
ਅਧਿਕਾਰੀ ਇਹਨਾਂ ਦਾ ਹਜੇ ਉਹੀ ਡੀ ਆਰ ਓ ਵਗੈਰਾ ਆਏ ਹੋਏ ਆ, ਉਹ ਇਹਨਾਂ ਨੂੰ ਮੁੰਡਿਆਂ ਨੂੰ ਧਮਕੀਆਂ ਵੀ ਦੇ ਰਹੇ ਆ ਵੀ ਅਸੀਂ ਤਾਂ ਨਜਾਇਜ਼ ਕਬਜ਼ਾ ਐਂ ਕਰਾਂਗੇ। ਤੇ ਫਿਰ ਐਂ ਅਸੀਂ ਨਜਾਇਜ਼ ਕਬਜ਼ਾ ਤਾਂ ਕਿਵੇਂ ਹੋਣ ਦੇਵਾਂਗੇ ਨਾ? ਇਹ ਨਜਾਇਜ਼ ਕਬਜ਼ਾ ਤਾਂ ਅਸੀਂ ਹੋਣ ਵੀ ਨਹੀਂ ਦਿੰਦੇ ਹੈਗੇ। ਅਸੀਂ ਸਾਰਾ ਪਿੰਡ ਇਹਨਾਂ ਦੇ ਨਾਲ ਆ ਇਸ ਪਰਿਵਾਰ ਦੇ, ਤੇ ਜਿਹੜੇ ਨਾਲ ਆ ਇਹ ਪੰਜ ਸੱਤ ਘਰ, ਇਸ ਘਰ ਦੇ ਜਿਹੜੇ ਪਰਿਵਾਰ ਦਾ ਮਸਲਾ, ਉਹਦੇ ਨਾਲ ਸੱਤ ਘਰ ਹੋਰ ਆ ਰਹੇ ਆ, ਤੇ ਉਹ ਰਹਿ ਤਾਂ ਉਹ ਵੀ ਨਹੀਂ ਸਕਦੇ ਹੈਗੇ ਜਦੋਂ ਇੱਥੋਂ ਰੋਡ ਨਿਕਲ ਗਿਆ। ਉਹਨਾਂ ਦੀ ਵੀ ਇਹ ਪ੍ਰੋਬਲਮ ਆ। ਇਸ ਕਰਕੇ ਇਹ ਅੱਠ ਨੌ ਘਰਾਂ ਦੀ ਪ੍ਰੋਬਲਮ ਹੈ। ਕੋਈ ਗੱਲ ਨਹੀਂ, ਅਸੀਂ ਲੜਾਂਗੇ ਜਿੱਥੋਂ ਤੱਕ ਲੜਿਆ ਗਿਆ ਸਾਥੋਂ, ਅਸੀਂ ਇਹਨਾਂ ਦੇ ਨਾਲ।
ਸੁਲੱਖਣ ਸਿੰਘ ਆ ਜੀ।
ਲਖਨ ਸਿੰਘ ਜੀ, ਕੀ ਅੱਜ ਕੀ ਹੋਇਆਗਾ, ਕੀ?
ਹਾਂ ਜੀ। ਅੱਜ ਤਾਂ ਜੀ ਬਹੁਤ ਧੱਕਾ ਸਾਡੇ ਨਾਲ ਹੋਇਆ, ਕੁੱਟ ਮਾਰ ਸਾਡੇ ਨਾਲ ਹੋਈ ਹੈ, ਪੁਲਿਸ ਨੇ ਕਰੀ ਹੈ, ਧੱਕੇ ਨਾਲ ਬੱਸਾਂ ਚੜਾਈਆਂ ਨੂੰ।
ਹੂੰ
ਹਾਂ, ਸਾਡੇ ਸਾਡੇ ਧੱਕੇ ਨਾਲ ਕੇ ਲੈ ਗਈ ਹੈ।
ਇਹਨੇ ਸਾਈਡ ਕੰਮ ਨਹੀਂ ਕਰਦੀ ਜੀ, ਫਿਰ ਵੀ ਧੱਕੇ ਨਾਲ ਉਹਨਾਂ ਨੂੰ ਸੁੱਟ ਕੇ ਲੈ ਕੇ ਗਈ ਹੈ ਬਸ।
ਤੁਹਾਡੀ ਕੀ ਮੰਗ ਆ ਤੇ ਪ੍ਰਸ਼ਾਸਨ ਕੀ ਧੱਕੇਸ਼ਾਹੀ ਕਰ ਰਿਹਾ ਹੈਗਾ?
ਪ੍ਰਸ਼ਾਸਨ ਧੱਕੇ ਬਾਈ ਤਾਂ ਹੀ ਕਰਦਾ, ਹੁਣ ਸਾਨੂੰ ਤਾਂ ਫੜ ਕੇ ਅੰਦਰ ਉਧਰ ਲਈ ਜਾਂਦਾ ਤੇ ਉਧਰ ਵੱਟਾਂ ਪਵਾਈ ਜਾਂਦੇ ਆ। ਪੈਸੇ ਅਸੀਂ ਚੱਕੇ ਨਹੀਂ ਅਜੇ।
ਹੂੰ ਅੱਜ ਬਾਬਾ ਤੁਹਾਡੀ ਖਿੱਚਾ ਧੂਹ ਹੋਈ ਹੈਗੀ ਇੱਥੇ।
ਹਾਂਜੀ, ਪੂਰੀ ਖਿੱਚਦੀ ਹੈ ਤੇ ਮੇਰੇ ਮੁੰਡਿਆਂ ਦੀ, ਸਾਰਿਆਂ ਦੀ ਹੋਈ, ਸਾਡੇ ਪਰਿਵਾਰ ਦੀ, ਬੁੜੀਆਂ ਦੀ ਸਾਡੀ।
ਹੁਣ ਕੀ ਕੀ ਮੰਗ ਕੀ ਕਰਦੇ ਹੋ ਤੁਸੀਂ?
ਹਾਂ,
ਕੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ?
ਇੱਕ ਤਾਂ ਮਾਮਲਾ ਜਨ ਪੂਰਾ ਦਿੰਦੇ, ਇਹ ਸਾਡੇ ਬਾ- ਘਰਾਂ ਦੇ ਵਿੱਚ ਲਿਆ ਕੇ ਰੋਡ ਬਾੜ ਤਾ ਉਹਨਾਂ ਨੇ, ਤੇ ਸਿੱਧਾ ਰੋਡ ਜਾਂਦਾ ਦਾ। ਇੱਕ ਉਹ ਪੱਲੀ ਇਕੱਲੀ ਕੋਠੀ ਇੱਕ ਆਉਂਦੀ ਸੀਗੀ, ਉਹ ਕੋਠੀ ਤੋਂ ਲਿਆ ਕੇ ਸਾਨੂੰ ਘਰਾਂ ਦੇ ਵਿੱਚ ਵਾੜ ਕੇ ਸਾਡੇ ਖੂੰਜੇ 'ਚ ਵਾੜ ਦਿੱਤੇ ਸੀ।
ਅੱਛਾ, ਇਹ ਅ, ਜਿਹੜਾ ਅੱਜ ਇਹ ਮਸਲਾ ਹੋਇਆ, ਕੀ ਮਸਲਾ ਹੈਗਾ, ਕੀ ਮੰਗ ਆ ਗਈ?
ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ, ਜਿਹੜੇ ਤੁਸੀਂ ਸਾਡੀ ਇਹ ਖਬਰ ਕੈਚ ਕਰਨ ਆਏ ਹੋ। ਤੇ ਸਾਡਾ ਇਹ ਮਸਲਾ ਇਹ ਹੈ ਜੀ, ਸਾਡਾ ਰੋਡ ਹੈ ਜਿਹੜਾ ਐਨ ਐਚ ਆਈ ਵਾਲਾ, ਇਹ ਲੰਘਣਾ ਇੱਥੋਂ ਦੀ, ਇਹਦੇ ਜੀ ਨਾ ਤਾਂ ਇਹ ਪੈਸੇ ਪਾ ਰਹੇ ਆ, ਵਿੱਚ ਪੈਂਡਿੰਗ ਵਿੱਚ ਹੀ ਬੋਰਾਂ ਦਾ ਰਹਿੰਦੇ ਆ ਪੈਸੇ ਹਜੇ ਜੀ, ਤੇ ਵਿੱਚ ਜਿਹੜੀ ਬਣਦੀ ਰਕਮ ਆ ਸਾਨੂੰ ਐਲਾਨ ਕੀਤੀ ਵੀ ਹੈ, ਉਹ ਰਕਮ ਦੇ ਵਿੱਚੋਂ ਵੀ ਪੈਸੇ ਹਜੇ ਰਹਿੰਦੇ ਆ ਜੀ। ਜਦੋਂ ਕਿ ਵਿੱਚ ਕਿਸਾਨਾਂ ਦੇ ਪੈਸੇ ਹੀ ਨਹੀਂ ਚੱਕੇ, ਉਹਨਾਂ ਦੇ ਬਾਣਾਂ ਦੇ ਵਿੱਚ ਧੱਕੇ ਨਾਲ ਕਬਜ਼ਾ ਕਰ ਰਹੀ ਹੈ ਸਰਕਾਰ।
ਅੱਜ ਕਿੰਨੇ ਕੁ ਬੰਦਿਆਂ ਨੂੰ ਹਿਰਾਸਤ ਦੇ ਵਿੱਚ ਲਿਆ ਸੀਗਾ ਪੁਲਿਸ ਨੇ?
ਅੱਜ ਜੀ ਇਹ ਘੱਟੋ ਘੱਟ ਹੀ ਸੱਠ ਸੱਠ ਪੈਂਹਠ ਜਾਣੇ ਸੀ, ਦੋ ਤਿੰਨ ਬੱਸਾਂ ਦੇ ਵਿੱਚ ਸਾਨੂੰ ਹਿਰਾਸਤ ਦੇ ਵਿੱਚ ਲਿਆ, ਧੱਕੇ ਨਾਲ ਲਿਆ ਜੀ, ਪੂਰਾ ਧੱਕੇ ਨਾਲ ਖਿੱਚ ਧੂ ਕੇ ਕਰੀ ਆ ਜੀ। ਆਹ ਤੁਹਾਡੇ ਸਾਹਮਣੇ ਇੱਥੇ ਇੱਥੇ ਇੱਕ ਬੱਸ ਦੇ ਵਿੱਚ ਕਿਵੇਂ ਚੜਾਏ ਆ ਜੀ, ਦੇਖੋ ਧੱਕੇ ਨਾਲ ਖੜੇ ਬੰਦਿਆਂ ਨੂੰ। ਕੋਈ ਸਾਡੇ ਕੋਲ ਸੰਦ ਨਹੀਂ ਸੀ, ਕੋਈ ਹਥਿਆਰ ਨਹੀਂ ਸੀ, ਸਿਰਫ ਆਹ ਝੰਡੇ ਸੀਗੇ ਸਾਡੇ ਕੋਲ ਕਿਸਾਨ ਯੂਨੀਅਨ ਦੇ।
ਕੋਈ ਜ਼ਖਮੀ ਤਾਂ ਨਹੀਂ ਹੋਇਆ ਕਿਸਾਨ ਕੋਈ ਅੱਜ ਜਾਂ ਕੋਈ ਮੁਲਾਜ਼ਮ ਕੋਈ ਇੱਥੇ?
ਇਹ ਜੀ ਕਿਸਾਨ ਨਾ ਜ਼ਖਮੀ ਇੰਨਾ ਨਹੀਂ ਜੀ ਸਾਡੀ ਝੜਪ ਹੋਈ, ਵੈਸੇ ਚੜਾਏ ਆ ਸਾਨੂੰ ਧੱਕੇ ਨਾਲ ਹੀ, ਜ਼ੋਰ ਨਾਲ ਖਿੱਚ ਧੂ ਕੇ ਕਰਿਆ। ਤੇ ਬਾਕੀ ਬਾਅਦ ਚ ਪਤਾ ਲੱਗੂਗਾ ਵੀ ਕੌਣ ਜ਼ਖਮੀ ਹੋਇਆ ਕੌਣ ਨਹੀਂ। ਹਜੇ ਅਸੀਂ ਤਾਂ ਫਿਰ ਸਾਡੀ ਬੱਸ ਤਾਂ ਕੋਈ ਗੱਲ ਹੋਈ ਨਹੀਂ ਹੈ ਜੀ।
ਅਹ ਕਿਹੜੀ ਗੱਲੋਂ ਧੱਕਾ ਹੋਇਆ, ਕਿਉਂ ਹੋਇਆ?
ਧੱਕਾ ਕੋਈ ਰੁਪਿਆ ਤਾਂ ਚੱਕਿਆ ਨਹੀਂ ਜੀ।
ਤੇ ਮੱਲੋ ਮੱਲੀ ਹੁਣ ਪ- ਪ- ਪੈਲੀਆਂ ਜੋ ਆਪਣੇ ਉਹ ਪਾਉਂਦੇ ਆ, ਵੱਟਾਂ ਪਾਉਂਦੇ ਆ, ਕਬਜ਼ਾ ਕਰਦੇ ਆ।
ਤੁਹਾਨੂੰ ਅਰੈਸਟ ਵੀ ਕੀਤਾ ਸੀ ਪੁਲਿਸ ਨੇ, ਫਿਰ ਛੱਡਿਆ ਗਿਆ?
ਨਹੀਂ, ਕੋਈ ਅਰੈਸਟ ਨਹੀਂ ਕਰਿਆ।
ਕਰਿਆ ਨਹੀਂ ਤੁਹਾਨੂੰ?
ਨਾ।
ਇਹ ਤੁਹਾਡੇ ਕਾ- ਕਿਵੇਂ ਜ਼ਖਮੀ ਕਿਵੇਂ ਹੋਏ ਤੁਸੀਂ?
ਜ਼ਖਮੀ ਡੰਡਾ ਵੱਜਿਆ ਜੀ, ਡੰਡਾ ਮਾਰ ਕੇ ਚੜਾਉਂਦੇ ਆ, ਡੰਡੇ ਮਾਰ ਮਾਰ ਕੇ।
ਅੱਛਾ, ਤੁਹਾਡੀ ਮੰਗ ਕੀ ਹੈਗੀ ਅਸਲ ਦੇ ਹੁਣ?
ਮੰਗ ਹੈ ਜੀ, ਉਹ ਕੋ- ਕੋ- ਕੋਠੀ ਹੈਗੀ ਮੇਰੀ, ਪੰਜ ਕਰੋੜ ਦੇ ਦੇਣ, ਨਿਕਾਲਣ ਨਹੀਂ, ਮੈਂ ਲੰਘਣ ਨਹੀਂ ਦਿੰਦਾ, ਮਰਨਾ ਜ਼ਰੂਰੀ ਆ।
ਤੁਹਾਡੇ ਬੱਚੇ ਟਾਵਰ ਤੇ ਚੜੇ ਆ?
ਹਾਂ ਜੀ, ਬੱਚੇ ਟਾਵਰ ਤੇ ਚੜੇ ਹੋਏ ਆ, ਦੋਨੇ ਬੱਚੇ ਦੋਨੇ ਟਾਵਰ ਤੇ ਚੜੇ ਹੋਏ ਆ।
ਪੰਜ ਚੜੇ ਪਏ ਬਾਈ ਸਾਡੇ, ਪੰਜੇ ਬੱਚੇ ਪੰਜੇ ਟਾਵਰ ਤੇ ਚੜੇ ਆ।
ਕਿਵੇਂ ਪ੍ਰਸ਼ਾਸਨ ਨੇ ਤੁਹਾਨੂੰ ਘੇਰਿਆ ਹੋਇਆ ਗਾ ਇੱਥੇ ਹੁਣ?
ਹਾਂ ਜੀ, ਪ੍ਰਸ਼ਾਸਨ ਦਾ ਘੇਰਾ ਵਾ।
ਹਾਂ, ਪੰਜੇ ਬੱਚੇ ਸੀ ਸਾਡੇ, ਪੰਜੇ ਟਾਵਰ ਤੇ ਖੜੇ ਨੇ।
ਸਾਡੀ ਸੁਣਦੇ ਨਹੀਂ ਜੀ, ਜੇ ਜੇ ਬੋਲਦੇ ਨਹੀਂ ਤਾਂ ਵੀ ਸਾਨੂੰ ਮੱਲੇ ਮੱਲੇ ਧੱਕੇ ਨਾਲ ਵਿੱਚ ਸਿੱਟ ਲਿਆ। ਅਸੀਂ ਤਾਂ ਸਾਈਡ ਤੇ ਖੜੇ ਸੀ, ਸਾਨੂੰ ਫੇਰ ਵੀ ਮੱਲੇ ਮੱਲੇ ਧੱਕਾ ਨਾਲ ਸਿੱਟ ਲਿਆ। ਕੋਈ ਗੱਲ ਗੱਲ ਆ ਇਹ?
ਹੁਣ ਤੁਹਾਡੇ ਬੰਦੇ ਨੂੰ ਕਿਸੇ ਨੂੰ ਲੈ ਕੇ ਵੀ ਗਏ ਥਾਣੇ ਜਾਂ ਛੱਡ ਤੇ ਬੰਦੇ ਤੁਹਾਡੇ?
ਲੈ ਕੇ ਗਏ ਵੇ ਆ ਜੀ। ਬ-
ਚ ਜਿਹੜਾ ਲਗਾਤਾਰ ਦੋ ਸਾਲ ਹੋ ਗਏ ਇਹਨੂੰ ਰੱਟਿਆਂ ਨੂੰ, ਇੱਥੋਂ ਦੀ ਪ੍ਰਸ਼ਾਸਨ, ਰਾਜ ਸਰਕਾਰ ਜਿਹਨਾਂ ਕੰਮ ਹਫ਼ਤਿਆਂ 'ਚ ਹੋ ਸਕਦਾ ਉਹ ਦੋ ਸਾਲਾਂ 'ਚ ਨਹੀਂ ਕਰ ਸਕੀ। ਅੱਜ ਤੜਕੇ ਦਾ ਜਾਣੀ ਧੱਕੇ ਨਾਲ ਜਿੰਨਾ ਲੋਕਾਂ ਨੇ ਪੈਸੇ ਨਹੀਂ ਚੱਕੇ ਹਲੇ ਰੌਲੇ ਐ, ਅੱਜ ਤੜਕੇ ਦਾ ਪੰਜ ਛੇ ਜ਼ਿਲ੍ਹਿਆਂ ਦੀ ਫੋਰਸ ਲਾ ਕੇ ਧੱਕੇ ਨਾਲ ਜ਼ਮੀਨ ਤੇ ਕਬਜ਼ਾ ਕਰ ਰਿਹਾ ਹੈ। ਅਸੀਂ ਕਿਸਾਨ ਜਥੇਬੰਦੀਆਂ ਤੜਕੇ ਪਤਾ ਲੱਗਦੇ ਸਾਰ ਆਏ ਆ। ਪ੍ਰਸ਼ਾਸਨ ਬਾਰ-ਬਾਰ ਗੱਲ ਚੱਲੀ ਹੈ ਵੀ ਪ੍ਰਸ਼ਾਸਨ ਕਹਿੰਦੇ ਵੀ ਅਸੀਂ ਨਿਮੇੜ ਦਿੰਨੇ ਆ, ਕੱਲ੍ਹ ਨੂੰ ਨਿਮੇੜ ਦਿੰਨੇ ਆ, ਬਹਿ ਜਾਓ। ਅਸੀਂ ਪ੍ਰਸ਼ਾਸਨ ਨੂੰ ਬਾਰ-ਬਾਰ ਕਿਹਾ ਵੀ ਜੇ ਕੱਲ੍ਹ ਨੂੰ ਨਿਮੇੜ ਦਿੰਨੇ ਹੋ, ਬਹਿ ਜਾਂਦੇ ਆ ਗੱਲਬਾਤ 'ਚ, ਵੀ ਓਨਾ ਚਿਰ ਕੰਮ ਰੋਕੋ। ਪਰ ਪ੍ਰਸ਼ਾਸਨ ਕੰਮ ਰੋਕਣ ਨੂੰ ਤਿਆਰ ਨਹੀਂ, ਕਿਉਂਕਿ ਸਰਕਾਰ ਡਾਂਗ ਦੇ ਜ਼ੋਰ ਸਾਰੇ ਮਸਲੇ ਹੱਲ ਕਰਨਾ ਚਾਹੁੰਦੀ ਹੈ। ਇਹ ਜ਼ਮੀਨਾਂ ਧੱਕੇ ਨਾਲ ਡਾਂਗ ਨਾਲ ਹੀ ਦੱਬਣਾ ਚਾਹੁੰਦੀਆਂ। ਉੱਧਰ ਬਠਿੰਡੇ ਜ਼ਿਲ੍ਹੇ 'ਚ ਲਾ ਲਓ, ਦੁੰਨੇ ਵਾਲੇ ਦਾ ਹੋਵੋ ਲਾ ਲਓ, ਲੇਲੇ ਵਾਲੇ ਦਾ ਲਾ ਲਓ, ਇੱਧਰ ਲੁਧਿਆਣੇ ਜ਼ਿਲ੍ਹੇ 'ਚ ਪਹਿਲਾਂ ਰੌਲਾ ਪਿਆ, ਕਾਲਸੇ, ਸੰਗਰੂਰ, ਭਗਵਾਨੀਗੜ੍ਹ ਰੌਲਾ ਪਿਆ, ਥਾਂ ਥਾਂ ਇਹ ਰੌਲੇ ਆ। ਸਰਕਾਰ ਜਦੋਂ ਲੋਕ ਉੱਠਦੇ ਐ, ਇੱਟ ਖੜਕਾ ਹੁੰਦਾ, ਲਾਠੀ ਚਾਰਜ ਹੁੰਦਾ, ਡਾਂਗ ਚੱਲਦੀ ਹੈ, ਮਸਲੇ ਉਦੋਂ ਹੀ ਹੱਲ ਹੁੰਦੇ ਆ। ਤੇ ਅੱਜ ਵੀ ਲੱਗਦਾ ਇਹ ਮਸਲਾ ਆਈ ਜਦੋਂ ਭੇੜ ਹੋਊਗਾ ਫੇਰ ਹੀ ਹੱਲ ਹੋਣਾ ਇਹਨੇ, ਨਹੀਂ ਇਹ ਨਿਮੇੜ ਕੇ ਨਹੀਂ ਕੁਝ ਲੋਕਾਂ ਨੂੰ ਐ ਧੱਕੇ ਨਾਲ ਦਬਸ਼ ਪਾ ਕੇ ਜ਼ਮੀਨਾਂ ਦੱਬਣੀਆਂ ਚਾਹੁੰਦੇ ਐ, ਇਹ ਰੌਲਾ।
ਜੀ, ਅਹ ਕੀ ਕਹਿਣਾ ਚਾਹੁੰਦੇ ਹੋ ਜਿਹੜੀ ਪ੍ਰਸ਼ਾਸਨ ਦੀ ਅੱਜ ਦੀ ਕਾਰਵਾਈ ਹੈ?
ਵੀਰੇ, ਅਸੀਂ ਐਂ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਬਜ਼ੁਰਗਾਂ ਨਾਲ ਧੱਕਾ ਕਰਦੇ ਨੇ, ਸਾਡੇ ਬਜ਼ੁਰਗਾਂ ਦੇ ਡੰਡੇ ਮਾਰੇ ਗਏ ਨੇ ਅਤੇ ਸਾਡੀਆਂ ਕੁੜਤੀਆਂ ਤਾਂ ਤੱਕ ਚੱਕੀਆਂ ਗਈਆਂ ਨੇ, ਸਾਡੇ ਜਵਾਕਾਂ ਨੂੰ ਇਹਨਾਂ ਨੇ ਵਿੱਚ ਸਿੱਟਿਆ, ਸਾਡੇ ਨਾਲ ਧੱਕਾ ਕਰਦੇ ਨੇ। ਤਾਂ ਕਰਕੇ ਸਾਡੇ ਬੰਦੇ ਖੰਭਿਆਂ 'ਤੇ ਚੜ੍ਹੇ ਨੇ, ਕਿਉਂਕਿ ਉਹਨਾਂ ਨੂੰ ਐ ਸਾਡੀਆਂ ਬੁੜੀਆਂ ਨੂੰ ਵਾਪਸ ਛੱਡ ਕੇ ਜਾਣ।
ਅਰੈਸਟ ਕੀਤਾ ਜੀ ਤੁਹਾਨੂੰ, ਹੁਣ ਛੱਡਤਾ ਨੇ?
ਹਾਂਜੀ, ਰੈਸਟ ਕੀਤਾ ਜੀ।
ਹਾਂਜੀ, ਹੁਣ ਸਾਨੂੰ ਛੱਡ ਤਾ, ਤਾਂ ਛੱਡਿਆ ਜੀ, ਸਾਡੇ ਬੱਚੇ ਖੰਭਿਆਂ 'ਤੇ ਚੜ੍ਹੇ ਨੇ ਅਤੇ ਤਾਂ ਲਾਈਟ ਚੱਲੀ ਜਾਂਦੀ ਮੋਟਰਾਂ ਵਾਲੀ, ਤਾਂ ਕਰਕੇ ਸਾਨੂੰ ਉਹਨਾਂ ਨੇ ਛੱਡਿਆ ਗਾ।
ਸਾਨੂੰ ਘਰਾਂ ਚੋਂ ਕੱਢ ਰਹੇ ਆ।
ਨਹੀਂ, ਤੁਹਾਨੂੰ ਲੇਡੀ ਸਟਾਫ ਨੇ ਚੱਕਿਆ ਸੀ ਜਾਂ ਜੈਂਟਸ ਸੀਗੇ ਜੀ ਇਕੱਲੇ?
ਜੀ ਜੀ ਨਾਲ ਹੀ ਸੀਗੇ।
ਨਾ, ਨਾਲ ਹੀ ਸੀਗੇ ਜੀ।
ਸਾਡੇ ਨਾਲ ਧੱਕਾਸ਼ਾਹੀ ਬਹੁਤ ਕੀਤੀ ਆ।
ਹਾਂ, ਲੇਡੀ ਵੀ ਸੀਗੀ, ਜੈਂਟਸ ਵੀ ਸੀਗੇ।
ਸਾਡੇ ਨਾਲ ਕੱਪੜੇ ਤਾਂ ਤੱਕ ਤਾਰੇ ਗਏ ਨੇ ਸਾਡੇ, ਤਾਂ ਅਸੀਂ ਚੜ੍ਹਦੀਆਂ ਨਹੀਂ ਸੀ, ਅਸੀਂ ਕਿਹਾ ਅਸੀਂ ਆਪਣੇ ਆਪ ਚੜ੍ਹ ਜਾਂਗੇ। ਸਾਡੇ ਤਾਂ ਤੱਕ ਕੱਪੜੇ ਤਾਂ ਤੱਕ ਤਾਰੇ ਗਏ ਇਹਨਾਂ ਨੇ, ਮੁਲਾਜ਼ਮਾਂ ਨੇ।
ਲੇਡੀ ਘੱਟ।